ਲੋ ਜੀ, ਲੰਚ ਤਿਆਰ ਹੋ ਰਿਹਾ। ਮੋਸਰੇਲਾ ਕੱਟ ਲਿਆ, ਦੇਸੀ ਘਿਓ, ਲੱਸੀ, ਇੱਧਰ ਕੀ ਹੈ? ਦਹੀਂ। ਕਿਹੜੀ ਦਾਲ ਬਣਾਈ ਹੈ ਜੀ ਅੱਜ? ਉਹ ਬੱਲੇ। ਤੇ ਇੱਧਰ ਚੱਲ ਰਹੀ ਰੋਟੀ। ਰਸਮ ਨੂੰ ਲਿਆਵਾਂ, ਹੋ ਗਿਆ ਟਾਈਮ?
ਰੋਟੀ ਖਾ ਕੇ ਜਾਇਓ ਹੁਣ।
ਰੋਟੀ ਖਾ ਕੇ, ਓਕੇ। ਜੋਬਨ, ਆ ਜਾ, ਲੱਸੀ ਪੀ ਲੈ ਓਏ। ਜੋਬਨ ਬਹੁਤ ਸ਼ੌਕੀਨ ਆ ਲੱਸੀ ਦਾ। ਲੱਸੀ ਪੀਣੀ ਹੈ? ਰਸਮ ਦੀ ਖੰਘ ਹਟੀ ਹੈ ਤੇ ਇਹਦੀ ਹੋ ਗਈ ਇਹਨੂੰ। ਤੈਨੂੰ ਤਾਂ ਜਲਾਤੋ ਵੀ ਖਿਲਾਤੀ ਕੱਲ੍ਹ, ਤੇਰੀ ਫੇਰ ਵੀ ਨਹੀਂ ਹਟੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਅੱਜ ਦਾ ਬਲੌਗ ਕੋਈ ਆਪਾਂ ਘੁੰਮਣ ਫਿਰਨ ਨਹੀਂ ਜਾਣਾ ਹੈਗਾ, ਅੱਜ ਦਾ ਬਲੌਗ ਘਰ ਤੇ ਹੀ ਹੋਊਗਾ। ਲੋ ਵੀ, ਰੋਟੀਆਂ ਵੀ ਫੁੱਲੀਆਂ ਪਈਆਂ ਪੂਰੀਆਂ। ਅੱਜ ਤਾਂ ਭੁੱਖ ਵਾਹਵਾ ਲੱਗੀ ਹੋਈ ਆ, ਕਿਉਂਕਿ ਕੱਲ੍ਹ ਵੀ ਜਲਾਤੋ ਜੀ ਖਾ ਲਈ, ਉਹ ਤੋਂ ਬਾਅਦ ਖਾਣ ਨੂੰ ਕੋਈ ਜੀ ਨਹੀਂ ਕਰਿਆ। ਤੇ ਹੁਣ ਖਾਂਦੇ ਆ ਬੈਠ ਕੇ ਚੰਗੀ ਤਰ੍ਹਾਂ। ਇਹਨਾਂ ਅੱਜ ਵੀ ਬਹੁਤ ਕਮਾਲ ਦਾ ਤੇ ਸ਼ਾਨਦਾਰ ਲੱਗਿਆ ਹੋਇਆ, ਪੂਰੀ ਧੁੱਪ ਨਿਕਲੀ ਹੋਈ ਹੈ। ਇੱਕ ਤਰ੍ਹਾਂ ਦੀ ਗਰਮੀ ਸਟਾਰਟ ਹੋਣ ਲੱਗ ਗਈ ਹੈ। ਗਰਮੀ ਦੱਸਣ ਲੱਗ ਗਈ, ਭਾਈ ਕਾਇਮ ਹੋ ਜਾਓ, ਪੱਖੇ ਪੁੱਖੇ ਕੱਢ ਲਓ, ਮੈਂ ਆ ਰਹੀ ਹਾਂ। ਜੋਬਨ ਦੀ ਲੈਣ ਚੱਲੇ ਦਵਾਈ ਆਪਾਂ ਫਾਰਮੇਸੀ ਤੋਂ, ਉਹ ਤੋਂ ਬਾਅਦ ਚੱਕਣਾ ਰਸਮ ਨੂੰ ਸਕੂਲ ਤੋਂ। ਤੇ ਫਾਰਮੇਸੀ ਦਾ ਟਾਈਮ ਵੀ ਪੂਰਾ ਪੂਰਾ ਜਿਹਾ ਹੀ ਆ। ਜਿਹੜੀ ਪਿੱਛੇ ਆਹ ਜਨਾਨੀ ਆ ਰਹੀ ਆ, ਇਹਨੇ ਫਾਰਮੇਸੀ ਜਾਣਾ, ਇਹਨੇ ਵੀ ਸਾਈਕਲ ਪੂਰਾ ਖਿੱਚਿਆ ਪਿਆ। ਦੇਖਦੇ ਆ ਹੁਣ ਜੇ ਖੁੱਲ੍ਹੀ ਮਿਲ ਜਾਵੇ। 5-6 ਮਿੰਟ ਰਹਿੰਦੇ ਆ। ਲੋ ਵੀ, ਸ਼ੁਕਰ ਆ ਖੁੱਲ੍ਹੀ ਮਿਲ ਗਈ, ਫਿਲਹਾਲ ਖੁੱਲ੍ਹੀ ਆ ਬਾਈ। ਇੱਕ ਦੋ ਕੁ ਮਿੰਟ ਰਹਿੰਦੇ ਤੇ ਬੰਦ ਹੋਣ ਦੇ। ਤੇ ਖੰਘ ਦੀ ਦਵਾਈ ਫੜ ਕੇ ਫਿਰ ਚੱਕਣਾ ਰਸਮ ਨੂੰ ਸਕੂਲ ਤੋਂ। ਪੂਰਾ ਪੂਰਾ ਹੀ ਟਾਈਮ ਅੱਜ ਆਪਣੇ ਕੋਲ, ਭੱਜ ਨੱਠ ਬਹੁਤ ਹੋਣੀ ਆ। ਓ ਮਾਮਾ ਜੀ, ਆਹ ਦਵਾਈ ਲੈ ਕੇ ਆਇਆ ਹੁਣ ਸੇਕੀ, ਕਿਉਂਕਿ ਸੁੱਕੀ ਸੁੱਕੀ ਜਿਹੀ ਖੰਘ ਆ ਜੋਬਨ ਨੂੰ, ਪਰ ਮਹਿੰਗੀ ਉਹ ਬਹੁਤ ਦਿੰਦੇ ਇਹ, 13, 13.5 ਯੂਰੋ ਦੀ ਹੈ। ਕਿੰਨੇ ਦੀ ਦੇਖਾਂ, ਇਹ ਹੈਗੀ ਹੈ ਜੀ 13.5 ਯੂਰੋ ਦੀ। ਨਿਆਣੇ ਖੁਸ਼ ਹੋਏ ਪਏ ਆ, ਅੱਜ ਛੁੱਟੀਆਂ ਹੋਣ ਇਹਨਾਂ ਨੂੰ 3-4 ਵਜੇ, ਫਿਰ ਇਹਨਾਂ ਨੂੰ ਤਿੰਨ ਚਾਰ ਛੁੱਟੀਆਂ, ਸੌਰੀ। ਹੋ ਗਈ ਫੋਟੋ? ਹੈਂ, ਅੱਜ ਰਸਮ ਦੀ ਫੋਟੋ ਸੀ। ਤੈਂ ਵੀ ਖਿਚਾਈ ਫੋਟੋ ਅੱਜ? ਸਾਰਿਆਂ ਦੀ ਅੱਜੇ ਦੀ। ਚੱਕ ਪੁੱਤ ਇਹਨੂੰ ਉਰੇ ਤੋਂ ਹੁਣ, ਉਰੇ ਹੁਣ ਰੋਟੀ ਰੱਖਣੀ ਹੈ ਪੁੱਤ।
ਮੈਂ ਚੱਕ ਨਹੀਂ ਸਕਦਾ।
ਕਿਉਂ, ਕਾਹਤੋਂ ਨਹੀਂ ਚੱਕ ਸਕਦਾ ਤੂੰ? ਉਹ ਗਾਰਾ ਬਾਅਦ ਚ ਕਰੂੰ, ਪਹਿਲਾਂ ਰੋਟੀ ਤਾਂ ਖਾ ਲੈ ਹੁਣ। ਫਲੋਰ ਤੇ ਤਾਂ ਹੋ ਜਾ ਪਹਿਲਾਂ। ਚੱਲ ਫਲੋਰ ਤੇ ਹੋ ਜਾ ਪਹਿਲਾਂ। ਇਹਦੀ ਫੋਟੋ ਪਰ ਬੈਠ ਕੇ ਖਿਚਾ, ਖੜ ਕੇ? ਨੀਚੇ ਥੱਲੇ।
ਹਾਂ, ਉਹ ਫਿਰ ਤਾਂ ਬਹੁਤ ਸੋਹਣੀ ਫੋਟੋ ਆਈ ਹੋਣੀ ਤੇਰੀ ਅੱਜ। ਚੱਲ ਵਧੀਆ, ਚੱਲ ਰੋਟੀ ਖਾਈਏ ਹੁਣ। ਹੁਣ ਪੁੱਤ ਚੱਕ ਹੁਣ ਸਮਾਨ ਆਪਣਾ, per favore ਆ ਹੁਣ। ਪ੍ਰੀਤ ਤੋਂ ਬਾਅਦ ਤੈਨੂੰ ਪਤਾ ਹੀ ਆ ਫਿਰ। ਆਹ ਕੰਮ ਹੁੰਦਾ ਸਾਡੇ ਘਰੇ, ਜਿੰਨੀ ਮਰਜ਼ੀ ਕੁਟਾਈ ਕਰ ਲਓ, ਇਹ ਨਹੀਂ ਸਮਝਦੇ ਹੈਗੇ। ਲੋ ਜੀ, ਹੁਣ ਖਾਈਏ ਰੋਟੀ, ਬਾਕੀ ਗੱਲ ਕਰਦੇ ਹਾਂ ਬਾਅਦ ਚ। ਹਾਂਜੀ ਬੱਚੇ, ਹੋ ਗਏ ਰੈਡੀ?
ਮੈਂ ਤਾਂ ਹੋ ਗਿਆ।
ਜੋਬਨ ਨੇ ਤਾਂ ਪਾ ਲਏ ਬੂਟ, ਰਸਮ ਪਾ ਰਹੀ ਹੈ। ਤੇ ਹੁਣ ਅਸੀਂ ਚੱਲੇ ਆਂ ਪਾਰਕ ਦੇ ਵਿੱਚ।
ਪਾਪਾ, ਰੈੱਡ ਬਾਲ ਲੈ ਕੇ ਜਾਊਂਗਾ।
ਹੈਂ?
ਰੈੱਡ ਬਾਲ।
ਰੈੱਡ ਬਾਲ ਲੈ ਜਾਵਾਂਗੇ।
ਪਾਪਾ, ਪਲੀਜ਼।
ਕਿਆ?
ਨਵੀਂ ਪਾਰਕ ਜਾ।
ਨਵੀਂ ਪਾਰਕ ਜਾਣਾ? ਚਲ ਖੜ੍ਹ ਜਾ, ਮੈਂ ਲੌਕ ਤਾਂ ਖੋਲ੍ਹ ਲਵਾਂ ਪੁੱਤ। ਖੇਡੂੰਗਾ ਬਾਲ ਨਾਲ ਅੱਜ ਫਿਰ। ਚੱਲ ਬੈਠ।
io ਸੁਣ ਕੇ ਦੇਖਿਆ, sono profuma.
ਲੋ ਜੀ, ਅੱਜ ਅਸੀਂ ਆਪਣੇ ਪਿੰਡ ਵਾਲੀ ਪਾਰਕ ਨਹੀਂ ਆਏ ਹੈਗੇ, ਹੋਰ ਪਿੰਡ ਵਾਲੀ ਪਾਰਕ ਆਏ ਆ, ਤਲਗੱਤ ਵੱਲੋਂ ਆਏ ਆ ਅਸੀਂ ਅੱਜ। ਇੱਥੇ ਆਪਣੇ ਫਰੈਂਡ ਵੀ ਬੈਠੇ ਆ, ਮੈਂ ਚੱਲ ਇੱਥੇ ਖੇਡ ਚੱਲਦੇ ਆ। ਤੇ ਪਿੱਛੇ ਰਸਮ ਤੇ ਜੋਬਨ। Welcome, welcome, welcome. ਘਾਹ ਘੱਟ ਵੱਧੇ ਕੱਟਦੇ ਆ ਹਨਾ, ਘਾਹ ਵਾਹਵਾ ਹੋਵੇ। ਇੱਧਰ ਨੂੰ ਆ ਜਾਓ ਰਸਮ। ਓ ਮਾਈ ਗੌਡ, ਭੀੜ ਏ ਬਹੁਤ ਅੱਜ ਤਾਂ। Brava, brava, ਐਨ ਸੂਏ ਤਰ੍ਹਾਂ ਸਵਾਰ ਕੇ, ਹਾਂ। ਪੈਰ ਉੱਪਰ ਟਿਕਾ ਕੇ ਰੱਖ ਪੁੱਤ, ਜਿੰਨਾ ਪੈਰ ਟਿਕਾ ਕੇ ਰੱਖੂੰਗੇ, ਉਨਾ ਜ਼ਿਆਦਾ ਵਧੀਆ ਹੋਊਗਾ ਇਹ। ਦੋਹੇ ਪੈਰ, ਦੋਹੇ ਪੈਰ। ਜੋਬਨ, ਹੱਥ ਕੱਢ ਲੈ। ਜੋਬਨ, ਹੱਥ ਉਧਰ, ਉਹ ਤੈਨੂੰ ਵੀ ਦਿੰਨੇ ਵਾਰੀ। ਰਸਮ ਉੱਤਰ ਥੱਲੇ ਨੂੰ ਦੇ ਹੁਣ। ਉਹਨੂੰ ਬਿਠਣ ਦੇ। ਬਰਾਵੋ। ਹਾਂ, ਏਦਾਂ ਹੌਲੀ, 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 ਪਿਆਨੋ, ਪਿਆਨੋ। ਹੱਥ ਨਾ ਛੱਡ ਦੇ ਉਹਨੂੰ, ਮੂੰਹ ਫੁੱਟ ਜੂਗਾ। ਸ਼ਾਬਾਸ਼, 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 ਸ਼ਾਬਾਸ਼। ਲੋ ਜੀ, IPL ਦੇ ਫੈਨ ਇੱਧਰ ਪਾਰਕਿੰਗ 'ਚ ਬੈਠ ਕੇ ਦੇਖ ਰਹੇ IPL। ਹਾਂਜੀ, IPL, ਕਮਾਲ ਗੱਲਬਾਤ ਆ।
ਚਾਰ ਹੀ
ਇਹ ਲੈ ਜਾਣਾ ਪੰਜਾਬ ਨੇ।
ਸਿੰਗਲ।
Apro, aspetta। ਚਲੋ ਬੈਠੋ ਵਿੱਚ ਗੱਡੀ ਦੇ। ਅੱਜ ਦਾ ਖੋਲ੍ਹ ਦੀ ਪੁੱਤ। ਚਲੋ ਬੈਠੋ। ਹੁਣ ਚੱਲੀਏ ਘਰ ਨੂੰ। ਅੱਜ ਤਾਂ ਨਿਆਣੇ ਮਸੀਂ ਕੱਢ ਕੇ ਲਿਆਏ ਪਾਰਕ 'ਚ ਇਹਨਾਂ ਨੂੰ। ਚਲੋ ਚੱਲੀਏ। ਤੇ ਸਾਹਮਣੇ ਟੈਂਕੀ ਤੇ ਇੰਨੇ ਕੁ ਲੱਗੇ ਵੇ ਆ ਉਹ ਰੇਂਜ ਵਾਲੇ, ਤੁਸੀਂ ਪੁੱਛੋ ਕੁਛ ਨਾ, ਸਾਰੀ ਟੈਂਕੀ ਭਰੀ ਪਈ ਹੈ, ਬਿਲਕੁਲ ਇੰਡੀਆ ਵਰਗੀ ਲੱਗਦੀ ਹੈ।
Italy ਦੇ ਵਿੱਚ ਬਾਈ ਸੂਰਜ ਤਕਰੀਬਨ 9:30 ਵਜੇ ਤੱਕ ਖੜਾ ਰਹਿੰਦਾ। ਹੁਣ ਇਸ ਟਾਈਮ 8, 8:15 ਦਾ ਟਾਈਮ ਹੋ ਗਿਆ। ਐਂ ਲੱਗਦਾ ਜਿਵੇਂ 5-6 ਵਜੇ ਹੁੰਦੇ ਹਜੇ। ਬਸ, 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 ਬਸ। ਐਨੀ ਖੱਪ ਨਾ ਪਾਓ ਗੱਡੀ ਦੇ ਵਿੱਚ। ਅੱਛਾ ਜੀ, ਪਾਰਕ ਤੋਂ ਆ ਕੇ ਘਰੇ ਅਸੀਂ, ਟਾਈਮ 8:30 ਹੋ ਗਏ। ਇਹ ਥੋੜਾ ਜਿਹਾ ਟਾਈਮ ਵੀ ਪਿੱਛੇ ਆਪਣੇ ਵਾਲਾ। ਆਹ, ਬੂਟ ਖੋਲ੍ਹਣ ਲੱਗੀ ਰਸਮ। ਅੱਜ ਬਹੁਤ ਖੇਡੇ ਇਹ, ਭੱਜੇ ਨੱਠੇ ਬਹੁਤ ਪਾਰਕ ਦੇ ਵਿੱਚ।
ਮੈਂ ਤਾਂ ਕੁਛ ਨਹੀਂ ਖੇਡਿਆ ਤਾਂ।
ਤੂੰ ਕੁਛ ਨਹੀਂ ਖੇਡਿਆ? ਬਸ ਤੈਨੂੰ ਗਾਹਾਂ ਤੇ ਨਹੀਂ ਲੈ ਕੇ ਜਾਣਾ ਫਿਰ। ਤੂੰ ਕਿਹੜਾ ਖੇਡਦਾ ਪਾਰਕ ਦੇ ਵਿੱਚ? ਹਾਂ, ਆਉਂਦੀ ਸਾਰ ਪਾਣੀ ਨੂੰ ਪੈ ਗਿਆ, ਜਿਵੇਂ ਰਾਜਸਥਾਨ ਵਾਲੇ ਲੋਕ ਪੈਂਦੇ ਪਾਣੀ ਨੂੰ। ਮੁੰਡਾ ਪਾ ਦੇ ਰੋਟੀ ਤੂੰ, ਕੋਈ ਨਹੀਂ। ਹੁਣ ਰੋਟੀ ਖਾਈਏ ਬਾਈ। ਲੋ, ਜਦੋਂ ਸਾਡਾ ਟਾਈਮ ਸੀ ਕਾਰਟੂਨ ਦੇਖਣ ਦਾ, ਉਦੋਂ ਸਾਡੇ ਘਰ ਸਾਨੂੰ ਖਬਰਾਂ ਦਿਖਾਈਏ, ਖਬਰਾਂ ਲਾਓ, ਖਬਰਾਂ ਲਾਓ। ਹੁਣ ਸਾਡਾ ਟਾਈਮ ਖਬਰਾਂ ਦੇਖਣ ਦਾ, ਹੁਣ ਅਸੀਂ ਕਾਰਟੂਨ ਦੇਖ ਰਹੇ ਹਾਂ। ਓਏ, ਖੜ ਜਾ ਫਿਰ ਤੂੰ। ਹਾਂ ਪੁੱਤ, ਕੰਪੀ ਕੀ ਕਰਦਾ? ਡਰਾਇੰਗ ਕਰਨ ਲੱਗਾ ਮੈਂ ਤਾਂ, ਕੰਪੀ ਕੀ ਕਰਦਾ? ਅੱਛਾ, ਠੀਕ ਹੈ। ਲੋ ਵੀ, ਬੈਠੇ ਟੀਵੀ ਦੇਖ ਰਹੇ ਆ। ਤੇ ਬਾਕੀ ਅੱਜ ਦਾ ਵਲੌਗ ਇੰਨਾ ਕੁ ਸੀ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ, ਹਾਂ, ਹੈਂ, ਸਬਸਕ੍ਰਾਈਬ ਕਰਿਓ ਜੀ। ਓਕੇ ਜੀ, ਬਾਏ ਬਾਏ।